ਨੇ ਇੰਸਟਾ ਦੇ ਉੱਪਰ ਸਟੋਰੀਆਂ ਪਾ ਦੇਣੀਆਂ ਵੀ ਨਥੇ ਦਾ ਖੇਡ ਮੇਲਾ ਜਿੱਤਿਆ।
ਉਹ ਚਲਾ ਦਿਓ ਯਾਰ।
ਸਾਢੇ ਛੇ ਤੇ ਸੱਤ ਨੇ ਵੀ ਵਿਸਲਾ ਮਾਰੋ, ਕਰਾਓ ਮੈਂ ਸ਼ੁਰੂ ਹੁਣ ਦਿਨ ਤੇ ਗਿਆ।
ਜਿਹੜੀ ਕੰਡਿਆਲ ਦੀ ਟੀਮ ਆ, ਉਹ ਟੀਮ ਪਿੰਡ ਵਾਲੇ ਪਾਸੇ ਆ।
ਸਾਢੇ ਛੇ ਸੱਤ ਸੁੱਖ ਹਨੇਰਾ ਹੋ ਜਾਣਾ, ਕੁਝ ਨਹੀਂ ਦਿਖਣਾ, ਰੌਲਾ ਪਈ ਜਾਣਾ ਕੱਲਾ ਇਦੋਂ ਬਾਅਦ।
ਜਿਹੜੀ ਕੰਡਿਆਲ ਦੀ ਟੀਮ ਆ ਪਿੰਡ ਵਾਲੇ ਪਾਸੇ, ਆਸੀਰ ਦੀ ਟੀਮ ਜਿਹੜੀ ਕਹਿੰਦੇ ਮੇਰੇ ਵੀਰ ਮੰਡੀ ਵਾਲੀ ਸਾਈਡ ਆ। ਸਾਢੇ ਛੇ ਤੇ ਸੱਤ ਨੇ ਜੀ,
ਸਾਢੇ ਛੇ ਸੱਤ।
ਸਾਢੇ ਛੇ ਤੇ ਸੱਤ।
ਸਾਢੇ ਛੇ ਸੱਤ ਦਾ ਫਾਈਨਲ। ਫਾਈਨਲ ਦੀ ਪਹਿਲੀ ਰੇਡ ਪੈ ਗਈ। ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਆਪਾਂ। ਪਹਿਲੀ ਰੇਡ ਡੇਢ ਨੰਬਰ ਦੀ, ਕੌਣ ਕਿਉਂ ਜਿੱਤਦਾ? ਇੱਕ ਪਾਸੇ ਕਹਿੰਦੇ ਪ੍ਰਿੰਸ ਲੱਗਿਆ ਹੋਇਆ, ਦੂਜੇ ਪਾਸੇ ਟਾਈਗਰ ਲੱਗਿਆ ਹੋਇਆ। ਹੋਇਆ ਜਦੋਂ final ਮੈਚ ਤੇ ਜ਼ੋਰ ਦਿਖਾਏ ਪੱਪੂ ਨੇ।
ਉਹ ਢੇਰੀਆਂ ਕੋਲੇ ਜਾ ਕੇ ਰੇਡਰ ਢਾਏ ਪੱਪੂ ਨੇ, ਢੇਰੀਆਂ ਕੋਲੇ ਜਾ ਕੇ ਰੇਡਰ ਢਾਏ ਪੱਪੂ ਨੇ। ਉਹ ਪਵਨ ਨੇ ਕਬੱਡੀ ਪਾ ਕੇ ਜਿੱਦਾਂ ਵਾਪਸ ਆਇਆ ਸੀ ਉਦਾਂ ਹੀ ਮੁੜ ਗਿਆ। ਲੈ ਜਾਂ ਟਾਈਗਰ ਪਾਊ ਜਾਂ ਪ੍ਰਿੰਸ ਪਾਊ, ਇਹ ਤਾਂ ਸਮੇਂ ਦੀ ਗੱਲ ਹੈ। ਲੈ ਫਿਰ ਪ੍ਰਿੰਸ ਚੱਲ ਪਿਆ ਵੀ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ।
ਲਓ ਰੇਡ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਪਾਉਣ ਦੇ ਲਈ ਪ੍ਰਿੰਸ ਅੱਗੇ ਵੱਲ ਵਧਿਆ ਹੋਇਆ। ਇੱਕ ਪਾਸੇ ਬਿੱਲਾ ਲੱਗਿਆ ਹੋਇਆ, ਦੂਜੇ ਪਾਸੇ ਸ਼ਨੀ ਲੱਗਿਆ ਹੋਇਆ। ਹੁਣ ਦੋਹਾਂ ਦੇ ਵਿੱਚੋਂ ਕੌਣ ਜਫਾ ਲਾਵੇਗਾ ਮੇਰੇ ਵੀਰੋ?
ਹੈਲੋ,
ਲਓ ਰੇਡ ਤੇ ਨੰਬਰ ਕਹਿੰਦੇ ਇਹ ਬਿੱਲੇ ਨੇ ਜਫਾ ਲਾਇਆ ਕਿ ਕਿਹਨੇ?
ਸੀਰ ਦੀ ਟੀਮ ਦੇ ਲਈ ਜੁੜਦਾ ਆ, final ਮੈਚ ਹੈ।
ਬਿੱਲਾ ਜਫਾ ਲਾ ਗਿਆ ਜੀ, ਨੋਟ ਕਰੋ, ਬਿੱਲਾ ਜਫਾ ਲਾ ਗਿਆ। ਬੈਸਟਾਂ ਨੂੰ ਕਹਿੰਦੇ ਘਿਓ ਦਿੱਤਾ ਜਾਣਾ
ਦੋ ਦੋ ਕਿਲੋ ਦੇਸੀ ਘਿਓ ਦਿੱਤਾ ਜਾਣਾ ਬੈਸਟਾਂ ਨੂੰ। final ਮੈਚ ਹੈ ਵਜਨੀ ਕਬੱਡੀ ਦਾ। ਸਾਰੇ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਪ੍ਰਬੰਧਕ ਮੁੰਡਿਆਂ ਦਾ ਜਿਨ੍ਹਾਂ ਨੇ ਸਾਥ ਦਿੱਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਸੀਰ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ, ਦੋ ਤਿਆਰ ਹੈ ਜ਼ਿਲ੍ਹੇ ਮੋਗੇ ਦੇ ਖਿਡਾਰੀ ਹੈ। ਇਸ ਸਮੇਂ ਕਹਿੰਦੇ ਕੌਣ ਜੱਫਾ ਲਾਵੇਗਾ ਕਿ ਮੋਗੇ ਦੇ ਬਾਈਪਾਸ ਕੋਲੇ ਆਏ ਨਾ ਸਮਝ ਪਤੰਦਰ ਦੇ, ਆਉਣਾ ਸੀ ਕੋਟਕਪੂਰੇ ਨੂੰ, ਪੈ ਗਏ ਰਾਹ ਜਲੰਧਰ ਦੇ।
ਤੇ ਪੈ ਗਏ ਰਾਹ ਜਲੰਧਰ ਦੇ, ਪੈ ਗਏ ਰਾਹ ਜਲੰਧਰ ਦੇ। ਟਾਈਗਰ ਨੇ ਜੱਫਾ ਲਾਦਾ ਪਵਨ ਨੂੰ। ਹੁਣ ਦੇਖਾਂਗੇ ਵੀ ਅਗਲੀ ਰੇਡ ਪਾਉਣ ਦੇ ਲਈ ਮੁੰਡਾ ਫੇਰ ਤੁਰ ਪਿਆ ਮੇਰੇ ਵੀਰੋ। ਆਹ ਮੁੰਡਾ ਸਵੇਰ ਤੋਂ ਬੇਰ ਬੇਰ ਕੇ ਕਬੱਡੀਆਂ ਪਾ ਰਿਹਾ। ਇਹ ਆ ਪ੍ਰਿੰਸ ਕਹਿੰਦੇ ਜ਼ਿਲ੍ਹੇ ਮੋਗੇ ਦੀ ਧਰਤੀ ਦਾ ਕੜਿਆਲ ਪਿੰਡ ਵਾਲਾ ਪ੍ਰਤਾਪ ਇਸੇ ਸਾਲ ਕਹਿੰਦੇ ਵਿਦੇਸ਼ਾਂ ਦੀ ਧਰਤੀ ਤੇ ਬੱਲੇ ਬੱਲੇ ਕਰਵਾ ਗਿਆ। ਪਰ ਆਹ ਮੁੰਡਾ ਕਹਿੰਦੇ ਮੇਰੇ ਵੀਰੋ ਪ੍ਰਿੰਸ ਕਬੱਡੀ ਪਾ ਰਿਹਾ।
ਸੇਵਕ।
ਇੱਕ ਪਾਸੇ ਕਹਿੰਦੇ ਬਿੱਲਾ ਲੱਗਿਆ ਹੋਇਆ, ਦੂਜੇ ਪਾਸੇ
ਉਹ ਕਹਿੰਦੇ ਬਿੱਲਾ ਲੱਗਿਆ ਹੋਇਆ ਵੀ ਬਿੱਲਾ ਦੁੱਧ ਦੀ ਰਾਖੀ ਬੈਠਾ, ਹੱਥ ਪੈਰ ਤਾਂ ਮਾਰੂਗਾ, ਹੱਥ ਪੈਰ ਤਾਂ ਮਾਰੂਗਾ, ਪਰ ਬਿੱਲੇ ਦੇ ਹਿਸਾਬ ਨਹੀਂ ਆਇਆ, ਦੁੱਧ ਖਿੰਡ ਗਿਆ, ਦੁੱਧ ਖਿੰਡ ਗਿਆ। ਲੈ ਕਹਿੰਦੇ ਕਬੱਡੀ ਪਾ ਦਿੱਤੀ ਹੈ, ਪਵਨ ਨਾਮ ਹੈ। ਉਧਰ ਕਹਿੰਦੇ ਟਾਈਗਰ ਤੇ ਪ੍ਰਿੰਸ ਖੜੇ ਆ, ਐਨ ਕਹਿੰਦੇ ਪੱਟਾਂ ਉੱਤੇ ਥਾਪੀਆਂ ਮਾਰਦੇ ਆ। ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਫਿੱਟੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣਾ ਹੋਰ ਮਿੱਤਰੋ।
ਤੇ ਉਹ ਸਾਹਮਣੇ ਪਿਆ ਏ ਕੱਪ, ਕਿਹਨੇ ਜਿੱਤਣਾ? ਲਾ ਕੇ ਡੋਲਿਆ ਪਟਾਂ ਦਾ ਜ਼ੋਰ।
ਜ਼ੋਰ ਮਿੱਤਰੋ,
ਉਹ ਕੰਡਿਆਲ ਵਾਲਾ, ਕੰਡਿਆਲ ਵਾਲਾ, ਕੰਡਿਆਲ ਵਾਲਾ, ਟਾਈਗਰ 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 ਜਿੰਦਾ ਹੈ, ਟਾਈਗਰ ਹਜੇ ਜਿੰਦਾ ਹੈ।
ਟਾਈਗਰ ਤਾਂ ਜਿੰਦਾ।
ਲੈ ਬਾਈ ਗੁਰੀ,
ਨੱਥੇ ਵਾਲਿਓ ਕੀ ਹਾਲ ਚਾਲ ਹੈ? ਰੌਲਾ ਰੱਪਾ ਪਾ ਕੇ ਦੱਸੋ ਵੀ ਅੱਜ ਨਥੇਹੇ ਦੇ ਵਿੱਚ।
ਇੱਕ ਮਿੰਟ ਜੀ ਬਾਈ, ਥੋੜਾ ਜਿਹਾ ਆ ਇਹ ਤਾਂ ਦਰਸ਼ਕ ਕਹਿ ਰਹੇ ਭਰਾ ਬਣ ਕੇ। ਗੁਰੀ, ਤੁਸੀਂ ਸਾਡੇ ਮਿੱਤਰੋ, ਚੱਲਦੇ ਮੈਚ ਦੇ ਵਿੱਚ ਕੋਈ ਨਾ ਆਵੇ, ਸਵੇਰ ਤੋਂ ਵਧੀਆ ਮੈਚ ਚੱਲੀ ਜਾਂਦੇ ਆ, ਭਰਾ ਬਣ ਕੇ ਸਹਿਯੋਗ ਦਿਓ। ਆ ਗਿਆ ਅਗਲੀ ਰੇਡ, ਚੱਕ ਲਾ ਮੈਂ ਕਿਤੇ ਕਰਦੇ ਗੱਲ ਮੁੰਡੇ ਦੀ।
ਉਧਰ ਕਹਿੰਦੇ ਸਿੱਖ ਸਰਦਾਰ ਕਬੱਡੀ ਪਾਉਂਦਾ ਵੀ ਉਹ ਵੀ ਕਿਤੇ ਹੋਰ ਤੁਰ ਗਈ, ਜਿਹਦੀ ਆਉਣੀ ਸੀ ਮਹਿਲ ਕਲਾਂ ਡੋਲੀ। ਮੈਨੂੰ ਮਜਬੂਰ ਕਰਕੇ ਚੰਦਰੀ ਜਵਾਨੋਂ ਕੁਝ ਨਾ ਬੋਲੀ, ਰਾਤੀ ਆਣ ਸੁਪਨੇ ਵਿੱਚ ਉਹ ਦਰਾਂ ਮੂਹਰੇ ਖਲੋਵੇ, ਨੀ ਮੈਂ ਤੇਰਾ ਪੁੱਤ ਲਾਉਣ ਲਾ, ਉਹ ਰਾਤੀ ਕੱਲਾ ਬੈਠ ਕੇ ਰੋਵੇ।
ਆਓ ਕੱਲਾ ਬੈਠ ਕੇ ਰੋਵੇ। ਬਾਈ ਮੋਗੇ ਵਾਲਿਆਂ ਦੀ ਖੇਡ ਕਿੱਦਾਂ ਲੱਗਦੀ, ਤਾੜੀਆਂ ਮਾਰ ਕੇ ਦੱਸਿਓ। ਆਓ ਭਾਵੇਂ ਮੋਗੇ ਵਾਲਿਓ, ਆਓ ਬੱਲੇ ਬੱਲੇ ਕਰਵਾਤੀ ਹੈ।
ਹੈਲੋ ਹੈਲੋ, ਸਾਰੇ ਦਰਸ਼ਕਾਂ ਦਾ ਧੰਨਵਾਦ ਹੈ, ਮਾਫੀ ਚਾਹੁੰਦੇ, ਅੱਜ ਪਹਿਲਾ ਦਿਨ ਸੀਗਾ, ਸਾਨੂੰ ਐਸੀ ਟੀਮਾਂ ਥੋੜੀਆਂ ਘੱਟ ਆਉਣਗੀਆਂ, ਟੀਮਾਂ ਬਹੁਤ ਜ਼ਿਆਦਾ ਆ ਗਈਆਂ ਤੇ ਕੱਲ ਨੂੰ ਤੇ ਲਾਈਟਾਂ ਦਾ ਪ੍ਰਬੰਧ ਹੈ ਉਹ ਵੀ ਜਿਹੜਾ ਕੀਤਾ ਜਾਣਾ ਹੈ, ਤਾਂ ਥੋੜੀ ਮਾਫੀ ਚਾਹੁੰਦੇ ਕਿ ਜਿਹੜੇ ਵੀਰ ਫਲੈਸ਼ਾਂ ਲਾ ਰਹੇ ਆ ਇਹਨਾਂ ਦਾ ਧੰਨਵਾਦ ਹੈ, ਪਰ ਰੇਡਰ ਦੇ ਆਪਾਂ ਅੱਖਾਂ 'ਚ ਨਾ ਮਾਰੀਏ, ਥੋੜਾ ਜਿਹਾ ਸਾਈਡ ਤੇ।
ਇੱਕ ਪਾਸੇ
ਮੈਚ ਬੜਾ ਤਗੜਾ ਖੇਡਿਆ ਜਾ ਰਿਹਾ, ਕੱਦੇ ਤੇ ਜਿੱਤ ਹੋਣੀ ਹੈ ਆ ਮੈਚ ਦੇ ਵਿੱਚ।
ਇੱਕ ਅੱਧੇ ਤੇ ਜਿੱਤਾ ਰੋਣੇ, ਦੋ ਕਿਲੋ ਦੇਸੀ ਘਿਓ ਪਿਓਰ ਦਿੱਤਾ ਜਾਣਾ ਮੇਰੇ ਵੀਰੋ, ਪਿਓਰ ਘਿਓ ਦਿੱਤਾ ਜਾਣਾ। ਅਸੀਰ ਵਾਲਿਓ, ਮੋਗੇ ਵਾਲੇ ਜਿੱਤਣ ਨੂੰ ਫਿਰਦੇ ਆ, ਮੋਗੇ ਵਾਲਿਓ ਅਸੀਰ ਵਾਲੇ ਜਿੱਤਣ ਨੂੰ ਫਿਰਦੇ ਆ। ਹੁਣ ਕੌਣ ਜਿੱਤੂਗਾ ਹਜੇ ਕੋਈ ਪਤਾ ਨਹੀਂ। ਰੇਡ ਪਾ ਦੇ ਮੋਗੇ ਵਾਲਿਆ।
ਹੁਣ ਕੌਣ ਜਿੱਤੂਗਾ, ਸ਼ੱਕ ਤਾਂ ਰਹਿਣੀ ਹੈ। ਹਰ ਕਿਤੇ ਨਥੇ ਨਥੇਹੇ ਦਾ ਕਬੱਡੀ ਕੱਪ ਹੈ, ਧੱਕ ਤਾਂ ਪੈਣੀ ਹੈ, ਧੱਕ ਤਾਂ ਪੈਣੀ ਹੈ। ਉਧਰ ਕਹਿੰਦੇ ਪ੍ਰੈਸ ਨੇ ਕਬੱਡੀ ਪਾ ਦਿੱਤੀ ਹੈ। ਐਨ ਕੜਿਆਲ ਪਿੰਡ ਦੇ, ਐਨ ਕਹਿੰਦਾ ਦੂਜੇ ਪਿੰਡ ਦੇ ਮੁੰਡੇ ਸੀਰ ਪਿੰਡ ਦੇ, ਦੋ ਜਾਫੀ ਤਿਆਰ ਵਰ ਤਿਆਰ ਨੇ।
ਏ ਬੱਲੇ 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 ਬੱਲੇ, ਦੋ ਦੋ ਕਿਲੋ ਘਿਓ, ਦੋ ਕਿਲੋ ਘਿਓ, ਦੋ ਕਿਲੋ ਘਿਓ ਮੋਗੇ ਨੂੰ ਜਾਂਦਾ ਦਿਖਦਾ।
ਉਧਰ ਮੁੰਡੇ ਨੇ ਐਨ ਕਹਿੰਦਾ ਖੁੱਚ ਪੱਟੀ ਹੈ। ਉਹ ਦੋ ਕਿਲੋ ਘਿਓ ਘਿਓ ਤੇ ਐਨ ਸੌ ਬਿਮਾਰੀਆਂ ਦਾ ਪਿਓ ਐਨ ਮਿਲਣਾ। ਮੈਨੂੰ ਲੱਗਦਾ ਮੋਗੇ ਵੱਲ ਜਾਂਦਾ, ਮੋਗੇ ਵੱਲ ਜਾਂਦਾ ਪਵਨ, ਮੋਗੇ ਵੱਲ ਜਾਂਦਾ।
ਇੱਕ
ਲੈ ਵੀ ਖੜੀ ਹੁਣ ਇਹਨਾਂ ਤੇ ਟਾਈਮ ਹੀ ਨਹੀਂ ਕਹਿੰਦੀ, ਹੁਣ ਐ ਨਾ ਕਰੀਏ ਆਪਾਂ ਹੁਣ।
ਭਾਈ ਇੱਕ ਦੋ ਰੇਡਾਂ ਰਹਿੰਦੀਆਂ ਯਾਰ, ਇੱਕ ਦੋ ਤੇ ਰੇਡਾਂ ਰਹਿ ਗਏ।
ਇਹ ਰੇਟਾਂ ਰਹਿੰਦੀਆਂ, ਰੇਡ ਪਵਾਓ ਬਾਈ ਹੁਣ ਤੁਸੀਂ।
ਖੜੋ ਟਾਈਗਰ ਵਾਹ।
ਬਾਈ ਰੇਡ ਪਵਾ ਯਾਰ, ਤੂੰ ਪਿਸਲ ਮਾਰ।
ਲਓ ਅਗਲੀ ਰੇਡ ਬਾਈ
ਲੈ ਵੀ ਗਿਆਨੀ, ਹੁਣ ਐ ਨਾ ਕਰ, ਭਰਾ ਬਣ ਕੇ ਕਰ ਤੂੰ ਰੇਡ ਪਵਾ।
ਗਿਆਨੀ ਗਿਆਨੀ ਰੇਡ ਪੈਂਦੀ ਹੈ, ਪਵਨ ਦੀ ਰੇਡ ਹੈ ਵੀ ਲੋਹਾ ਲੋਹੇ ਨੂੰ ਵੱਢੇ, ਉਹ ਭਾਂਬੜ ਨਿਕਲਦਾ ਗਿਆਰਾਂ ਦਾ। ਹੌਸਲੇ ਦੀ ਜਿੱਤ ਹੁੰਦੀ, ਕੋਈ ਮੁੱਲ ਨਹੀਂ ਪੈਂਦਾ ਰਾਰੇ ਫੋਕੇ ਲਲਕਾਰਿਆਂ ਦਾ।
ਓਕੇ ਲਲਕਾਰਿਆਂ ਦਾ ਨੰਬਰ ਰੇਡਰ ਦਾ ਜੀ ਨੋਟ ਕਰ ਲਓ, ਨੰਬਰ ਰੇਡਰ ਦੇ ਲਈ ਜੁੜਦਾ ਹੋਇਆ। ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਤੇ ਉਹੀ ਮੰਨੀਦਾ ਜਿਹੜਾ ਉੱਡਦੀ ਰੇਡ ਨੂੰ ਨੱਪੇ। ਥੋੜਾ ਥੋੜਾ ਪਿੱਛੇ ਹਟ ਜਾਓ, ਪਾ ਦੇ ਕਬੱਡੀ ਪ੍ਰਿੰਸ।
ਆ ਮੋਗੇ ਦੀ ਟੀਮ ਦੇ ਜਿੰਨੇ ਕੋਚ ਆ ਬਾਹਰ ਕੱਢ ਦਿਓ, ਜਿਹਨੇ ਆ ਕੜਿਆਲ ਦੀ ਟੀਮ ਦੇ,
ਬਾਈ ਅਸੀਂ ਬੋਲੀ ਜਾਂਦੇ ਭਰਾ ਬਣ ਕੇ ਬਾਹਰ ਹੋ ਜਾਓ ਯਾਰ।
ਆ ਕੜਿਆਲ ਵਾਲੇ ਕੋਚ ਬਾਹਰ ਹੋ ਜਾਣ।
ਬਾਈ ਬਣ
ਯਾਰ ਇੱਥੇ ਸੱਟ ਫੇਟ ਵੱਜੀ ਫੇਰ ਜ਼ਿੰਮੇਵਾਰ ਕੌਣ ਆ? ਲੈ ਵੀ ਪਾ ਕਬੱਡੀ ਮੁੰਡਿਆ ਬਣ ਕੇ। ਲਓ ਰੇਡ, ਸੁੱਖ ਦਾ ਧੰਨਵਾਦ ਆ ਸਾਡੇ ਵੀਰ ਦਾ, ਸਾਰੇ ਰੈਫਰੀਆਂ ਦਾ ਧੰਨਵਾਦ ਕਰਦੇ ਆ। ਕਬੱਡੀ ਪੈ ਗਈ, ਕਬੱਡੀ ਪੈ ਗਈ, ਕਬੱਡੀ ਪੈ ਗਈ, ਕਬੱਡੀ ਪੈ ਗਈ ਪ੍ਰਿੰਸ ਤੇ ਦੂਜੇ ਪਾਸੇ
ਉਹ ਆਉਂਦਾ ਦੋ ਕਿਲੋ ਘਿਓ ਐ ਮੋਗੇ ਵੱਲ ਨੂੰ, ਉਹ ਆਉਂਦਾ ਦੋ ਕਿਲੋ ਘਿਓ ਮੋਗੇ ਵੱਲ ਨੂੰ। ਇੱਕ ਪਾਸੇ ਟਾਈਗਰ ਹੈ ਤੇ ਦੂਜੇ ਪਾਸੇ ਪ੍ਰਿੰਸ ਹੈ। ਪਵਨ ਦੀ ਕਬੱਡੀ ਪੈਂਦੀ ਹੈ, ਉਹ ਸ਼ਮਦਰਾ ਜਿਹਾ ਕਰਦਾ ਬੇਲ ਬੇਲ ਕਬੱਡੀਆਂ ਪਾਉਂਦਾ ਮੁੰਡਾ। ਇੱਕ ਪਾਸੇ ਟਾਈਗਰ ਪੱਟਾਂ ਤੇ ਥਾਪੀਆਂ ਮਾਰਦਾ, ਉਹ ਵੀ ਚੰਦਰਾ ਫਾੜ ਫਾੜ ਮਾਰਦਾ। ਉਹ ਕਹਿੰਦੇ ਸਵਾਦ ਸਵਾਦ ਕਬੱਡੀ ਦਾ। ਉਹ ਜਾਂਦਾ ਆਉਂਦਾ ਭੌਰ ਨਹੀਂ ਪਤਲੀਏ ਨਾਰੇ ਟਾਲੀਆਂ ਦੇ ਪੱਟ ਝਾੜਦਾ।
ਹਜੇ ਮੁੱਕਿਆ ਨਹੀਂ, ਹਜੇ ਮੁੱਕਿਆ ਨਹੀਂ।
ਹਜੇ ਤਾਂ ਤੀਰ ਕਮਾਨ ਚ ਯਾਰ ਮੈਦਾਨ ਚ।
ਓਏ ਮੂਸੇ ਵਾਲੇ ਨੂੰ ਕਿਹੜਾ ਕਿਹੜਾ ਪਿਆਰ ਕਰਦੇ, ਅੱਜ ਵੀ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ। ਆਓ ਦੇਖੋ ਵੀ ਇਲਾਕਾ ਇਲਾਕਾ ਪਿਆਰ ਕਰਦਾ ਹੈ। ਆਹ ਮੈਚ ਵੀ ਕਹਿੰਦੇ ਮੇਰੇ ਵੀਰੋ ਚੋਟੀ ਦਾ ਖੇਡਿਆ ਜਾ ਰਿਹਾ ਹੈ। ਹੁਣ ਕੌਣ ਭਾਈ, ਅਸੀਂ ਕੰਮ ਲਿਆ ਯਾਰ, ਬਾਰ-ਬਾਰ ਬੋਲੀ ਜਾਂਦੇ ਆ। ਗੱਲ ਸੁਣ ਲਿਆ ਕਰੋ ਯਾਰ ਕਿਸੇ ਦੀ, ਥੋੜਾ ਥੋੜਾ ਪਿੱਛੇ ਹੋ ਜਾਓ।
ਪਿਆਰ ਨਾਲ ਬਾਈ ਸਾਰਿਆਂ ਨੂੰ ਪਿਆਰ ਨਾਲ ਗੁਜ਼ਾਰਿਸ਼ ਕੀਤੀ ਜਾਂਦੀ ਹੈ ਵੀ ਪਿਆਰ ਨਾਲ ਜਿਹੜੇ ਕਹਿੰਦੇ ਆ ਸੀਰ ਜਿੱਤੂਗੀ ਉਹ ਤਾੜੀ ਮਾਰ ਦੋ। ਤੇ
ਬਾਈ ਹੁਣ ਆਪਾਂ ਹੁਣ ਨਾ ਕਰੀਏ, ਆ ਇੱਕ ਦੋ ਰੇਡਾਂ ਰਹਿ ਗਈਆਂ ਬਾਈ ਬਣ ਕੇ, ਹੁਣ ਆਪਾਂ ਮਾਹੌਲ ਖਰਾਬ ਨਾ ਕਰੀਏ।
ਹੋਰ ਜੀ ਮੈਚ ਸਮਾਪਤ।
ਫਾਸਟ ਟੀਮ ਆ ਕੰਡਿਆਲ ਮੋਗਾ, ਸੈਕੰਡ ਟੀਮ ਸੀਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਾਰੀ ਸੰਗਤ ਦਾ ਬਹੁਤ ਵੱਡਾ ਧੰਨਵਾਦ। ਬੈਸਟ ਜ਼ਰੂਰ ਦੱਸ ਦੀ ਮਹਿਲਾ ਦਾ ਵੀ ਬੈਸਟ ਰੇਡਰ ਕੰਡਿਆਲ ਵਾਲੀ ਰਹਿ ਗਏ ਮੈਨੂੰ ਲੱਗਦਾ ਟਾਈਗਰ ਹੋਰੀ
ਇੱਕ ਮਿੰਟ, ਆਹ ਦੋਨੇ ਚੈਨਲਾਂ ਤੇ ਪਾਉਂਗਾ, ਉੱਥੇ ਵੀ ਪਾਉਂਗਾ।
ਕੜਿਆਲ ਵਾਲਾ ਪ੍ਰਿੰਸ ਬੈਸਟ ਰੇਡਰ ਹੈ।
ਤੇ ਕੰਡਿਆਲ ਵਾਲਾ ਟਾਈਗਰ ਬੈਸਟ ਜਾਫੀ ਇੱਕ ਵਾਰੀ ਤਾੜੀਆਂ ਮਾਰਦਾ ਮੋਗੇ ਵਾਲਿਆਂ ਦੇ ਲਈ। ਦੋ ਦੋ ਕਿਲੋ ਦੇਸੀ ਘਿਓ। ਸਾਰੀ ਸੰਗਤ ਦਾ ਧੰਨਵਾਦ। ਬੋਲਦਿਆਂ ਤੋਂ ਗਲਤੀ ਹੋਵੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।